ਆ ਗਈਆਂ ਪੰਚਾਇਤੀ ਚੋਣਾਂ, ਹੋ ਗਿਆ ਐਲਾਨ ਹੈ। ਵੋਟਾਂ ਦੀ ਕੀਮਤ ਕੀ ਹੈ, ਰੱਖਣਾ ਧਿਆਨ ਹੈ। ਲਾਲਚ ਦੇ ਵਿੱਚ ਆ ਕੇ ਨਾ ਪਾਇਓ ਗਲ ਫੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਅਨਪੜ੍ਹ ਅੰਗੂਠਾ ਛਾਪ ਕੋਈ ਚੁਣਿਓ ਨਾ ਮੈਦਾਨਾ, ਉਹ ਵੀ ਨਾ ਚੁਣਿਓ ਜਿਹੜਾ ਪਿੰਡ ਦੇ ਵਿੱਚ ਰਹਿੰਦਾ ਨਾ, ਹੋਵੇ ਨਾ ਨਸ਼ਾ ਵੇਚਦਾ, ਕਰੇ ਜੋ ਕਾਲੇ ਧੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਬੋਲਣ ਚੱਲਣ ਪਹਿਨਣ ਦਾ ਜੋ ਜਾਣੇ ਸਲੀਕਾ ਨਾ, ਦਫ਼ਤਰਾਂ ਵਿੱਚ ਵਿਚਰਨ ਦਾ ਜੋ ਜਾਣੇ ਤਰੀਕਾ ਨਾ, ਵੇਲਣ ਤੇ ਚੁਗਲਖੋਰ ਜਿਹੇ ਫੁਕਰੇ ਬਾਸਿੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਤੱਕੇ ਰਸੋਈ ਵੱਲ ਨੂੰ ਕਮਰੇ ਵਿੱਚ ਬਹਿ ਕੇ ਜਿਹੜਾ, ਅਜੇ ਵੀ ਜੀ ਦੇ ਮਨ ਵਿੱਚ ਵੱਖਰਾ ਹੈ ਪਿੰਡ ਤੇ ਵੇੜਾ, ਚੌਧਰੀ ਖੜਪੰਚਾਂ ਦੇ ਕੱਢ ਦਿਓ ਹੁਣ ਦੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਦਾਰੂ ਭੁੱਕੀ ਫੀਮ ਤੇ ਐਤਕੀ ਵਿਕ ਜਾਇਓ ਨਾ, ਇੱਜ਼ਤ ਦਾ ਸਾਂਝੀ ਨਹੀਂ ਜੋ ਵੋਟ ਉਹਨੂੰ ਪਾਇਓ ਨਾ, ਦੇਹਲੀ ਤੇ ਚੜਨ ਦਿਓ ਨਾ ਸੋਚ ਦੇ ਗੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ।
ਮੈਂਬਰ ਸਰਪੰਚ ਬਣਾਇਓ ਬੰਦੇ ਸਭ ਪੜ੍ਹੇ ਲਿਖੇ, ਸੀਐਮ ਭਗਵੰਤ ਮਾਨ ਨੇ ਭਾਸ਼ਣ ਵਿੱਚ ਕਹੇ ਵਿਸੇ। ਖਾਣ ਨਾ ਜੋ ਗਰਾਂਟਾਂ ਚੁਣਿਓ ਉਹ ਚੰਗਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਸਿਆਣੇ ਤੇ ਸੁਲਝੇ ਹੋਏ ਹੋਵਣ ਨਿਰਪੱਖ ਜਿਹੜੇ, ਸੱਚੀ ਨੂੰ ਸੱਚੀ ਆਖਣ ਪੂਰਨ ਨਾ ਪੱਖ ਜਿਹੜੇ। ਪਿੰਡ ਦੇ ਵਿਕਾਸ ਦੀ ਖਾਤਰ ਵਰਤਣ ਜੋ ਫੰਡਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਜਿਹੜੇ ਪਿੰਡ ਸਰਬਸੰਮਤੀ ਨਾਲ ਪੰਚਾਇਤ ਚੁਣੀ, ਪੰਜ ਲੱਖ ਸਰਕਾਰ ਦਊਗੀ ਸੀਐਮ ਦੀ ਕਹੀ ਸੁਣੀ। ਪਿੰਡ ਦੇ ਵਿਕਾਸ ਤੇ ਲਾਇਓ ਮੀਲੇ ਇਹ ਚੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ। ਤਿੰਨਾਂ ਨਾ ਤੇਰਾਂ ਵਿੱਚੋਂ ਕਈ ਆ ਕੇ ਦਰ ਭੰਨਣਗੇ, ਚਮਚੇ ਤੇ ਨਾਡਾਂ ਦੇ ਕਈ ਆ ਕੇ ਹੱਥ ਬੰਨਣਗੇ। ਐਤਕੀ ਬਲਿਹਾਰ ਗੋਬਿੰਦਗੜ੍ਹ ਪਰਖੋ ਚੰਗੇ ਮੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ ਕੌਲੀ ਚੱਟ ਬੰਦਿਆਂ ਨੂੰ, ਪੰਚ ਸਰਪੰਚ ਨਾ ਚੁਣਿਓ।